ਆਵਾਜ਼ ਨਹੀਂ ਆਣੀ।
ਹੌਲੀ ਜਿਹੀ ਆਉਂਦੀ।
ਕਰ ਲਿਆ ਇਹਨਾਂ ਨੇ।
ਹੁਣ ਇੱਥੇ ਫਾਇਰਿੰਗ ਹੋਣੀ।
ਆ ਘਰ ਅੱਗੇ ਥੋੜਾ, ਇਹਨਾਂ ਦੇ ਘਰ ਤੋਂ ਅੱਗੇ ਆ। ਆ ਗਈ ਆਵਾਜ਼ ਆਈ।
ਪਹਿਲੇ ਪੰਜ ਹੋਏ, ਤਿੰਨ ਫਿਰ।
ਇਹ ਵੱਜਣੀਆਂ ਗੋਲੀਆਂ।
ਤਿੰਨ ਫਿਰ।
ਨਾਮ ਦਿਨੇਸ਼ ਕੁਮਾਰ ਹੈਗਾ ਜੀ।
ਦਿਨੇਸ਼ ਜੀ, ਕੀ ਹੈ ਸਾਰਾ ਮਾਮਲਾ?
ਸਾਰਾ ਮਾਮਲਾ ਜੀ ਇਹ ਹੈਗਾ ਜੀ, ਰਾਤੀ ਆਪਾਂ ਸੁੱਤੇ ਪਏ ਸੀ ਸਾਰੇ, ਜਦੋਂ ਸਾਨੂੰ ਲਿਖਿਆ ਕਿ ਪਟਾਕਿਆਂ ਦੀ ਆਵਾਜ਼ ਆਈ ਆ। ਜਦੋਂ ਸਵੇਰੇ ਆਪਾਂ ਉੱਠ ਕੇ ਵੇਖਿਆ ਕਿ ਗੋਲੀਆਂ ਦੇ ਨਿਸ਼ਾਨ ਪਏ ਆ, ਖੋਲ ਪਏ ਆ ਜੀ। ਸਾਡਾ ਮਹੱਲਾ ਆਰੀਆ ਸਮਾਜ ਹੈਗਾ ਜੀ। ਜਦੋਂ ਮੈਂ ਆਪਣੇ ਆਪਣੇ ਵੱਡੇ ਭਰਾ ਨੂੰ ਪੁੱਛਿਆ ਤੇ ਪਹਿਲਾਂ ਉਹ ਕਹਿੰਦਾ ਪਿਆ ਸੀ ਫਰੋਡ ਕਾਲ ਆ, ਤੇ ਬਾਅਦ ਚੋਂ ਉਹਨੂੰ ਫਿਰ ਮੈਸੇਜ ਆਇਆ ਤੇ ਉਹਨਾਂ ਕੋਲ ਫਿਰੌਤੀ ਦੀ ਮੰਗ ਕੀਤੀ ਗਈ ਕਿ ਅੱਜ ਤੁਹਾਡੇ ਤੇ ਗੋਲੀਆਂ ਘਰ ਚਲਾਈ ਜਾਣਗੀਆਂ ਤੇ ਕੱਲ ਤੁਹਾਡੇ ਦੇ ਬੱਚਿਆਂ ਤੇ ਪੂਰੇ ਪਰਿਵਾਰ ਤੇ ਚੁੱਕੇ ਜਾਣਗੇ।
ਉਹ ਵਾਕਿਆ ਹੈ?
ਕੱਲ ਰਾਤ ਦਾ 10:36 ਮਿੰਟ ਦਾ।
ਕਿੰਨੇ ਕੁ ਫਾਇਰ ਦੀ ਆਵਾਜ਼ ਸੁਣੀ?
ਤੇ ਲਗਭਗ ਹੈਗੇ ਸੀ 8 ਵਜੇ 9 ਹੈਗੇ ਸੀ।
ਸੀਸੀਟੀਵੀ ਵਿੱਚ ਕੀ ਨਜ਼ਰ ਆ ਰਿਹਾ?
ਸੀਸੀਟੀਵੀ ਵਿੱਚ ਗੱਡੀ 'ਚ ਬੈਠੇ ਫਾਇਰ ਕਰਦੇ ਪਏ ਆ। ਦਾ ਵਾਕਿਆ ਜੀ, ਅਸੀਂ ਆਪਣੇ ਗਏ ਦੇ ਆਪਣੇ ਰਿਸ਼ਤੇਦਾਰਾਂ ਦੇ ਸਾਲੇ ਦੇ ਘਰ ਧਾਰੀਵਾਲ। ਅਸੀਂ ਅੱਜ ਜਦੋਂ ਸ਼ਾਮ ਨੂੰ ਆਏ ਤੇ ਗੋਲੀਆਂ ਦੇ ਨਿਸ਼ਾਨ ਲੱਭੇ ਆ, ਖੋਲ ਪਏ ਦੇ ਸੀ। ਅਸੀਂ ਪ੍ਰਸ਼ਾਸਨ ਕੋਲ ਆਹੀ ਮੰਗ ਮੰਗਦੇ ਆ ਕਿ ਸਾਡੀ ਸਹਾਇਤਾ ਕੀਤੀ ਜਾਵੇ। ਸਾਡੀ ਆਹੀ ਅਪੀਲ ਹੈਗੀ ਕਿ ਸਾਡੀ ਸਹਾਇਤਾ ਬਹੁਤ ਜ਼ਿਆਦਾ ਕੀਤੀ ਜਾਵੇ।
ਅਮਰੀਕ ਸਿੰਘ। ਇਹ ਕਾਕੇ ਵੱਡੇ ਮੇਰੇ ਨੂੰ ਫੋਨ ਆਇਆ ਸੀ ਬਾਹਰੋਂ, ਉਹਨੂੰ ਧਮਕੀ ਦਿੱਤੀ ਕਿਸੇ ਨੇ ਤੇ ਮੈਂ ਰਾਤ ਸਵੇਰ ਤੜਕੇ ਆ ਕੇ ਵੇਖਿਆ ਗੋਲੀਆਂ ਵੱਜੀ ਦੀਆਂ ਇੱਥੇ।
ਇਹ ਕਿਸ ਵੇਲੇ ਦਾ ਵਾਕਿਆ ਹੈ?
ਇਹ 10 ਵੱਜ ਕੇ 36 ਕੁ ਮਿੰਟ ਕੈਮਰੇ 'ਚ ਆਈ ਫੋਟੋ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਮੈਨੂੰ ਪਤਾ ਨਹੀਂ, ਮੈਂ ਕੁਝ ਕਿ ਸਵੇਰੇ ਮਾਰਾ ਮੈਂ ਤੜਕੇ ਹੁਣ 5:30 ਵਜੇ ਮੈਨੂੰ ਲੱਗਾ ਪਤਾ। ਫਿਰ ਮੈਂ ਮੋਣੇ ਨੂੰ ਆਪਣੇ ਐਮਸੀ ਕੋ ਗਿਆ, ਮੋਣੇ ਕੋ ਉਹਨੇ ਕਹਿੰਦਾ ਮੈਨੂੰ ਲਾਗ ਥਾਣੇ ਗਿਆ ਨਾਲ ਮੇਰੇ। ਪੁਲਿਸ ਆਈ ਬਕਾਇਦਾ, ਸਾਰੇ ਬੰਦੇ ਆਏ।
ਇੱਥੇ ਘਰ 'ਚ ਕੌਣ ਰਹਿੰਦਾ ਹੈ?
ਉੱਥੇ ਮੈਂ, ਕਾਕਾ ਮੇਰਾ, ਮੇਰਾ ਕਾਕਾ ਤੇ ਮੇਰੇ ਤਿੰਨ ਲੜਕੇ, ਮੇਰੇ ਪੋਤਰੀ, ਇੱਕ ਪੋਤਰਾ ਤੇ ਇੱਕ ਮੈਨੂੰ।
ਬੇਟੇ ਕੀ ਕਰਦੇ ਤੁਹਾਡੇ?
ਮੇਰਾ ਦੁਕਾਨ ਕਰਦਾ ਮੁੰਡਾ ਕਿਰਾਣੇ ਦੀ ਛੋਟੀ, ਮੈਂ ਨਾਲ ਬਹਿੰਦਾ ਮੇਰੇ। ਬਾਹਰ ਦੇ ਬੇਟੇ ਨੂੰ ਆਈ ਗਿਰੀਸ਼।
ਕੀ ਉਹਨੂੰ ਕੀ ਕਿਹਾ ਸੀ?
ਗਿਰੀਸ਼ ਰਹਿੰਦੇ, ਪਤਾ ਨਹੀਂ ਧਮਕੀ ਦਿੱਤੀ ਮੈਨੂੰ, ਇਹਦੇ ਬਾਰੇ ਪਤਾ ਨਹੀਂ, ਕਾਕੇ ਛੋਟੇ ਨੂੰ ਪਤਾ। ਵੀ ਸਾਨੂੰ ਸਾਡੀ ਸਹਾਇਤਾ ਕੀਤੀ ਜਾਏ, ਗਰੀਬ ਆਦਮੀ ਹੈ।
ਅੱਜ ਮੁਕੇਰੀਆਂ ਦੇ ਵਿੱਚ ਸਾਨੂੰ ਕਰੀਬ 5:45, 6 ਵਜੇ ਦੇ ਲਾਗੇ ਇਨਫੋਰਮੇਸ਼ਨ ਆਈ ਹੈ ਵੀ ਅਮਰੀਕ ਸਿੰਘ ਦਾ ਘਰ ਹੈਗਾ ਆਰੀਆ ਮਹੱਲੇ ਦੇ ਵਿੱਚ, ਉਹਦੇ ਗੇਟ ਤੇ ਫਾਇਰ ਹੋਏ ਹੈਗੇ ਆ। ਉਹਦੇ ਸੰਬੰਧ ਵਿੱਚ ਐਸਐਚਓ ਸਾਹਿਬ ਪਹੁੰਚ ਗਏ ਸੀ ਟਾਈਮ ਤੇ ਔਰ ਡਿਪਟੀ ਸਾਹਿਬ, ਵਿਰਕ ਸਾਹਿਬ ਔਰ ਮੈਂ ਵੀ ਹੈੱਡਕੁਆਟਰ ਤੋਂ ਇੱਥੇ ਪਹੁੰਚਿਆ।
ਔਰ ਇਹਨਾਂ ਦੇ ਕਰੀਬ 5, 8 ਦੇ ਕਰੀਬ, ਪੰਜ ਇੱਕ ਪਾਸੇ ਔਰ ਤਿੰਨ ਚਾਰ ਇੱਕ ਪਾਸੇ ਹੈਗੇ ਆ, ਇਹ ਫਾਇਰ ਹੋਏ ਹੈਗੇ ਆ। ਔਰ ਇਹਨਾਂ ਦਾ ਜਿਹੜਾ ਡਿਸਪਿਊਟ ਹੈਗਾ, ਜੋ ਸਾਨੂੰ ਹੁਣ ਪਤਾ ਲੱਗਾ ਹੈਗਾ, ਇਹਨਾਂ ਦਾ ਇੱਕ ਬੇਟਾ ਗ੍ਰੀਸ ਵਿੱਚ ਹੈਗਾ ਹੈ, ਉਹਦੇ ਨਾਲ ਕੋਈ ਪੈਸੇ ਦਾ ਲੈਣ ਦੇਣ ਹੈਗਾ ਹੈ, ਜਿੰਨਾ ਕਿ ਇਹਨਾਂ ਨੇ ਸਾਨੂੰ ਹਾਲੇ ਤੱਕ ਦੱਸਿਆ। ਪਰੰਤੂ ਹਾਲੇ ਸਾਨੂੰ ਕਿਉਂਕਿ ਇੱਕ ਤਾਂ ਇਨਫੋਰਮੇਸ਼ਨ ਬਹੁਤ ਲੇਟ ਦਿੱਤੀ ਆ ਰਾਤ, ਹੁਣ ਅਸੀਂ CCTV check ਕੀਤਾ ਸੀਗਾ, ਕਰੀਬ 10, 10:30 ਦਾ ਵਕੂਆ ਹੈਗਾ ਆ ਔਰ ਇਹਨਾਂ ਨੇ ਸਾਨੂੰ ਅੱਜ ਸ਼ਾਮੀ 6 ਵਜੇ ਦੇ ਲਾਗੇ ਦੱਸਿਆ। ਤਾਂ ਉਹਦੇ ਤੇ ਅਸੀਂ ਵਰਕ ਕਰ ਰਹੇ ਹੈਗੇ ਹਾਂ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਜਲਦੀ ਹੀ ਬੰਦੇ ਜਿਹੜੇ ਹੈਗੇ ਟ੍ਰੇਸ ਕਰ ਲਾਂਗੇ। ਇਹਨਾਂ ਨੇ ਹੁਣ ਸਾਨੂੰ ਬਾਹਰਲਾ ਹਾਲੇ ਲੜਕੇ ਨੇ ਕੋਈ ਖੁੱਲ੍ਹ ਕੇ ਗੱਲ ਨਹੀਂ ਦੱਸੀ ਜਿਹੜਾ ਬਾਹਰ ਵਾਲਾ ਹੈਗਾ ਹੈ। ਔਰ ਜੋ ਇਹਨਾਂ ਦੇ ਫਾਦਰ ਨੇ ਦੱਸੀ ਆ ਵੀ ਉਹਨੂੰ ਇੱਕ ਫੋਨ ਮੈਸੇਜ ਆਇਆ ਸੀਗਾ ਵੀ ਉਹਦੇ ਕੋਲ ਪੈਸੇ ਦਾ ਕੋਈ ਲੈਣ ਦੇਣ ਹੈਗਾ ਇਹਨਾਂ ਦਾ ਗ੍ਰੀਸ ਦੇ ਵਿੱਚ। ਬਾਕੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਚੀਜ਼ ਆਏਗੀ ਉਹ ਦੱਸਾਂਗੇ ਤੁਹਾਨੂੰ।
ਠੀਕ।